ਸਤਿ ਸ਼੍ਰੀ ਅਕਾਲ ਜੀ। ਇਹ ਤਸਵੀਰਾਂ ਤੁਹਾਨੂੰ ਅਸੀਂ ਬੁਰਜ਼ ਟਹਿਲਦਾਸ ਤੋਂ ਦਿਖਾ ਰਹੇ ਹਾਂ, ਜੋ ਕਿ ਬੰਨ੍ਹ ਅੱਧ ਤੋਂ ਵੀ ਕਾਫੀ ਜ਼ਿਆਦਾ ਟੁੱਟ ਚੁੱਕਾ ਆ ਤੇ ਸਾਡੇ ਜਿਹੜੇ ਨੌਜਵਾਨ ਆਲੇ ਦੁਆਲੇ ਪਿੰਡਾਂ ਦੇ ਮੁੰਡੇ ਲੱਗੇ ਹੋਏ ਆ ਮਿਹਨਤ ਕਰਨ। ਤੇ ਹੁਣ ਸਾਨੂੰ ਬੇਨਤੀ ਹੈ ਕਿ ਭਰੇ ਹੋਏ ਮਿੱਟੀ ਦੇ ਥੈਲਿਆਂ ਦੀ ਬਹੁਤ ਜ਼ਰੂਰਤ ਆ, ਜੋ ਕਿ ਬੇਨਤੀ ਕਰਦੇ ਆ ਕਿ ਆਲੇ ਦੁਆਲੇ ਪਿੰਡਾਂ ਵਿੱਚ ਨੌਜਵਾਨ ਜ਼ਰੂਰ ਥੈਲੇ ਭਰ ਕੇ ਖੁਦ ਆਪ ਵੀ ਆਉਣ ਤੇ ਜਿਹੜੇ ਇਹ ਥੈਲੇ ਭਰ ਕੇ ਲੈ ਕੇ ਆਉਣ ਮਿੱਟੀ ਦੇ।
ਭਾਜੀ ਖਿੱਚ ਕੇ, ਮੈਂ ਤਾਂ ਕਹੀ ਨਾ ਬੰਦੇ ਖਿੱਚ ਕੇ ਕਰ ਲੈਂਦੇ ਆ।
ਓ ਯਾਰ, ਇਹਨੂੰ ਸਿੱਟੋ, ਇਹਨੂੰ ਬਾਅਦ ਚ ਲੈ ਲੈਂਦੇ ਆ।
ਅਸੀਂ, ਹਾਂਜੀ, ਸਰਪੰਚ ਸਾਹਿਬ ਸਰਦਾਰ ਭੁਪਿੰਦਰ ਸਿੰਘ ਜੀ ਹੜੱਪੜ ਤੋਂ।
ਜੀ, ਆਹ ਜਿਹੜਾ ਬੁਰਜ਼ ਟਹਿਲਦਾਸ ਜਿਹੜੀ ਢਾਹ ਲੱਗੀ ਹੋਈ ਆ ਪਾਣੀ ਦੀ, ਇੱਥੇ ਜਿਹੜੀ ਸਥਿਤੀ ਆ ਕਾਫੀ ਕ੍ਰਿਟੀਕਲ ਬਣੀ ਹੋਈ ਆ। ਮੈਂ ਇਲਾਕੇ ਦੇ ਸਾਰੇ ਵੀਰਾਂ ਨੂੰ ਪਿੰਡਾਂ ਤੋਂ ਬੇਨਤੀ ਕਰਦਾ, ਜਿਨ੍ਹਾਂ ਜਿਨ੍ਹਾਂ ਦੇ ਜਿੱਥੇ ਤੇ ਕੋਈ ਰੇਤੇ ਦੀਆਂ ਟਰਾਲੀਆਂ, ਸੌਰੀ, ਰੇਤੇ ਦੇ ਥੈਲਿਆਂ ਦੀਆਂ ਟਰਾਲੀਆਂ ਭਰੀਆਂ ਜਾਂ ਮਿੱਟੀ ਦੀਆਂ ਟਰਾਲੀਆਂ ਭਰੀਆਂ ਖੜੀਆਂ, ਤਾਂ ਜਲਦੀ ਤੋਂ ਜਲਦੀ ਇੱਥੇ ਪਹੁੰਚਦੀਆਂ ਕੀਤੀਆਂ ਜਾਣ ਸਕਣ, ਤਾਂ ਕਿ ਆਹ ਜਿਹੜਾ ਬੰਨ੍ਹ ਹੈ ਇਹਨੂੰ ਬਚਾਇਆ ਜਾ ਸਕੇ।
ਧੰਨਵਾਦ। ਬੰਨ੍ਹ ਹੁਣ ਲਓ ਜੀ ਡਿੱਗ ਰਿਹਾ ਨਾਲੇ। ਪਾੜ ਪੈ ਗਿਆ ਤੇ ਹੁਣ ਇੱਥੇ ਟਰੈਕਟਰ ਵੀ ਨਹੀਂ ਲੰਘਦਾ।